Welcome to Khanna News Live. Khanna ਦੇ ਨੇੜਲੇ ਪਿੰਡ ਦਾਊਦਪੁਰ ਵਿਖੇ ਬਣੇ ਨਵਾਂ ਖੰਨਾ ਦੇ ਰੇਲਵੇ ਸਟੇਸ਼ਨ ਦਾ ਉਦਘਾਟਨ ਸਮਾਰੋਹ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਿਰਕਤ ਕਰ ਸਕਦੇ ਹਨ, ਜਿਸ ਦੀਆਂ ਰੇਲਵੇ ਅਧਿਕਾਰੀਆਂ ਵੱਲੋਂ ਕਈ ਦਿਨਾਂ ਤੋਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਹਨ। ਰੇਲਵੇ ਦੇ ਠੇਕੇਦਾਰ ਬਿੱਲਾ ਦੋਰਾਹਾ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਰੇਲਵੇ ਲਾਈਨਾਂ ਤੇ ਸਫਾਈ ਦਾ ਕੰਮ ਪੂਰੇ ਜ਼ੋਰਾਂ ਨਾਲ ਚੱਲ ਰਿਹਾ ਹੈ। ਉੱਚ ਅਧਿਕਾਰੀਆਂ ਨੇ ਦੱਸਿਆ ਕਿ ਮਿਤੀ 6 ਫਰਵਰੀ ਦਿਨ ਮੰਗਲਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਕੇਂਦਰੀ ਰੇਲਵੇ ਮੰਤਰੀ ਉਦਘਾਟਨ ਸਮਾਰੋਹ ਵਿੱਚ ਪਹੁੰਚ ਸਕਦੇ ਹਨ। ਇਹਨਾਂ ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਹਨ। ਬੀਤੇ ਕੁਝ ਦਿਨ ਪਹਿਲਾਂ ਰੇਲਵੇ ਦੇ ਉੱਚ ਅਧਿਕਾਰੀ ਪਿੰਡ ਦਾਊਦਪੁਰ ਦੇ ਬਣੇ ਨਵੇਂ ਖੰਨਾ ਦੇ ਰੇਲਵੇ ਸਟੇਸ਼ਨ ਦਾ ਜਾਇਜ਼ਾ ਲੈ ਚੁੱਕੇ ਹਨ। ਗੁਲਜ਼ਾਰ ਕਾਲਜ ਰੇਲਵੇ ਸਟੇਸ਼ਨ ਖੰਨਾ ਦੇ ਨਜ਼ਦੀਕ ਏਐਸ ਕਾਲਜ ਖੰਨਾ ਨੇੜੇ ਹੈਲੀਪੈਡ ਤਿਆਰ ਕੀਤੇ ਜਾ ਰਹੇ ਹਨ। ਦੱਸਣਯੋਗ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਆਉਣ ਦੀ ਖੰਨਾ ਦੀ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਨੂੰ ਕੋਈ ਭਿਣਕ ਨਹੀਂ ਹੈ।
ਅਮਰਤ ਸਿੰਘ ਜੀ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਹਾਂਜੀ, ਉਰੇ ਕਰਦੇ ਹਾਂ, ਨਿਊ ਖੰਨਾ ਜੀ।
ਨਿਊ ਖੰਨਾ?
ਹਾਂਜੀ।
ਕੀ ਨਾਮ, ਪੂਰਾ ਨਾਮ ਕਿਹਦਾ ਸਟੇਸ਼ਨ ਦਾ?
ਅਮਰਤ ਸਿੰਘ ਜੀ।
ਨਹੀਂ, ਸਟੇਸ਼ਨ ਦਾ ਕੀ ਨਾਮ ਰੱਖਿਆ?
ਨਿਊ ਖੰਨਾ ਜੀ।
ਨਿਊ ਖੰਨਾ।
ਹਾਂਜੀ।
ਇਹ ਕਦੋਂ ਦਾ ਬਣ ਰਿਹਾ ਜੀ ਇਹ?
ਇਹਨੂੰ ਹੋ ਗਏ ਜੀ, ਕਾਫੀ ਸਾਲ ਹੋ ਗਏ ਜੀ ਬਣਦੇ ਨੂੰ।
ਅੱਛਾ, ਤੇ ਕਦੋਂ ਪੂਰਾ ਹੋ ਜਾਊਗਾ ਜੀ?
ਇਹਦਾ ਕੁਝ ਨਹੀਂ ਕਹਿ ਸਕਦੇ ਇਹਦੇ ਕਦ ਤੱਕ।
ਹਾਂ, ਚੱਲ ਰਿਹਾ ਹਾਲੇ ਕੰਮ?
ਹਾਂਜੀ, ਚੱਲ ਰਿਹਾ ਜੀ ਕੰਮ।
ਅੱਛਾ।
ਪੈਂਡਿੰਗ ਹੈ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।